ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi. ਬਹੁਤ ਸਾਰੇ ਕਿਸਾਨ ਵੀਰਾਂ ਦੇ ਪਿਛਲੇ ਇੱਕ ਹਫ਼ਤੇ ਤੋਂ ਫੋਨ ਆ ਰਹੇ ਸੀ, "ਬਲ ਸਾਹਿਬ, ਕਣਕਾਂ ਪਾਣੀ ਦੇ ਨੇੜੇ ਆ ਚੱਲੀਆਂ ਤੇ ਗੰਦ ਵੀ ਕਾਫੀ ਉੱਗ ਆਇਆ ਹੈ, ਤੇ ਆਪਾਂ ਸਪਰੇਅ ਪਹਿਲਾਂ ਕਰੀਏ ਕਿ ਪਾਣੀ ਲਾ ਕੇ ਕਰੀਏ?" ਮੇਰੇ ਕੁਛ ਇੰਟਰਨੈਸ਼ਨਲ ਰੁਝੇਵੇਂ ਸੀ, ਜਿਨ੍ਹਾਂ ਦਾ ਕਰਕੇ ਮੈਂ ਵੀਡੀਓ ਨਹੀਂ ਬਣਾ ਸਕਿਆ। ਮੇਰੀਆਂ ਕੁਛ ਟ੍ਰੇਨਿੰਗਾਂ ਸੀ ਪੋਲੀ ਹਾਊਸ ਦੀ ਵੈਜੀਟੇਬਲ ਤੇ, ਮੈਂ ਉਹ ਲਾ ਕੇ ਆਇਆ 3 ਦਿਨ ਦੀ ਕਨਵੈਨਸ਼ਨ ਬਾਹਰ। ਸੋ ਅੱਜ ਮੈਂ ਪਿੰਡ Chhajjalwaddi ਦੇ ਭਾਜੀ ਜੱਗਾ ਜੀ, ਮੇਰੇ ਵੀਰ ਫੁੱਟਬਾਲ ਖੇਡਦੇ ਰਹੇ, ਜੱਗਾ ਫੁੱਟਬਾਲ ਦੇ ਨਾਂ ਨਾਲ ਮੇਰੇ ਵੀਰ ਮਸ਼ਹੂਰ ਆ, ਉਹਨਾਂ ਦੇ ਖੇਤ 'ਚ ਆ। ਜੱਗੇ ਭਾਜੀ, ਆ ਜਾਓ ਮੇਰੇ ਨੇੜੇ। ਇਹ ਕਣਕ ਕਿਸਾਨ ਵੀਰੋ ਅੱਜ ਤੋਂ 17 ਦਿਨ ਪਹਿਲਾਂ ਬੀਜੀ ਹੋਈ ਆ ਤੇ ਬੀ ਹੈਗਾ ਵਾ ਇਹਦਾ ਨਵਿਆ ਟੱਚ ਦਾ ਸਟਾਰ 75। ਜੱਗੇ ਭਾਈ, ਇਹੀ?
ਨਹੀਂ, ਇਹ 72 ਆ, 75 ਅਗਲਾ ਜੀ।
ਸਟਾਰ 72 ਤੇ ਟਰੀਟਡ ਬੀ ਸੀ, ਸੀਡ ਟਰੀਟਡ ਸੀ, ਸਿੰਜੈਂਟਾ ਦੀ ਡਿਵੀਡੈਂਟ ਦਵਾਈ ਇਹਨੂੰ ਲੱਗੀ ਸੀ, ਜਰਮੀਨੇਸ਼ਨ ਪੂਰੀ ਓਕੇ ਆ। ਤੇ ਜੱਗੇ ਭਾਈ, ਕੀ ਪਿਛਲੀ ਵਾਰ ਚ ਬਹੁਤ ਜ਼ਿਆਦਾ ਗੰਦ ਸੀ ਇਸ ਕਣਕ 'ਚ?
ਮਗਰੋਂ ਆਣ ਕੇ ਨਾ ਵੀਰ ਜੀ, ਜਦੋਂ
ਥੋੜ੍ਹਾ ਉੱਚੀ ਬੋਲਿਓ, ਤੁਹਾਡੇ ਕੋਲ ਕੈਮਰਾ ਹੈ ਨਹੀਂ। ਹਾਂਜੀ।
ਤੇ ਮਗਰੋਂ ਆਣ ਕੇ ਉਹ ਧੋਲੀਆਂ ਜਿਹੀਆਂ ਕਾਫੀ ਕਣਕ ਦੀਆਂ ਬਹਿ ਗਈਆਂ ਸੀ। ਤੇ ਐਰਕੀ ਫਿਰ ਮੈਂ ਜਿਹੜੀ ਆ ਸਪਰੇਅ ਕਣਕ ਤੋਂ ਅਗਲੇ ਦਿਨ ਹੀ ਸਪਰੇਅ ਕੀਤੀ ਹੈ ਜੀ।
ਐਰਕਾਂ ਫਿਰ ਬਾਈ ਨੂੰ ਅਸੀਂ ਕਿਹਾ ਵੀ ਤੂੰ ਐਂ ਕਰ, ਕਣਕ ਬੀਜ ਕੇ ਤੇ ਇਹਨਾਂ 5 ਕਿੱਲਿਆਂ ਦੇ ਵਿੱਚ, 17-18 ਕਿੱਲੇ ਦਾ ਪਲਾਟ ਆ ਬਾਈ ਕੋਲ, ਇੱਥੇ ਤੁਹਾਨੂੰ ਦਿਖਾਉਣੇ ਘੁਮਾ ਕੇ, ਵੀ ਇਹਨਾਂ 5 ਕਿੱਲਿਆਂ ਦੇ ਵਿੱਚ ਅਸੀਂ ਅਡਾਮਾ ਦਾ ਅਦਾਕਾ ਤੇ ਕਿੱਲੇ ਕੁ ਚ ਮੇਰੇ ਖਿਆਲ ਨਾਲ ਮੋਮੀ ਜੀ ਵੀ ਕੀਤੀ ਸੀ, ਨਾਲ ਅਸੀਂ ਪਾਈ ਆ 100 ਗ੍ਰਾਮ ਮੈਟਰੀਬਿਊਜ਼ਨ ਅਡਾਮਾ ਦੀ। ਸੋ ਪਿਛਲੀ ਵਾਰ ਨੂੰ, ਕੈਮਰਾਮੈਨ ਸਾਹਿਬ ਥੋੜ੍ਹਾ ਥੱਲੇ ਕਰਕੇ ਵਿਖਾ ਲਿਓ, ਵੀਰ ਜੀ ਦੇ ਕਹਿਣ ਅਨੁਸਾਰ ਬਹਿ ਕੇ, ਬਹਿ ਕੇ ਬਿਲਕੁਲ ਜਿੱਥੇ ਕੁ ਵੀਡਸ ਹੈਗੇ ਆ, ਜਿੱਦਾਂ ਆਹ ਗੰਦ ਉੱਗਿਆ, ਇੱਥੇ ਕੁ ਆ ਜਾਓ, ਇੱਥੇ ਕੁ ਆ ਜਾਓ, ਜਿੱਦਾਂ ਆਹ ਉੱਗੇ ਆ, ਵੀ ਪਿਛਲੀ ਵਾਰ ਨਾਲੋਂ ਜਰਮੀਨੇਸ਼ਨ ਵੀ ਘੱਟ ਹੋਇਆ, ਪਰ ਜਰਮੀਨੇਟ ਹੋਇਆ ਹੈ। ਕੰਪਨੀ ਦੇ ਕਹਿਣ ਅਨੁਸਾਰ ਚਾਹੇ ਕਿਸੇ ਨੇ ਅਵਕੀਰਾ ਪਾਈ ਆ, ਚਾਹੇ ਕਿਸੇ ਨੇ ਮੋਮੀ ਜੀ ਪਾਈ ਆ, ਚਾਹੇ ਅਦਾਮਾ ਦਾ ਅਦਾਕਾ ਪਾਇਆ, ਕਿਉਂਕਿ ਇਹ ਟੈਕਨੀਕਲ ਇਸ ਵਾਰ ਤਕਰੀਬਨ ਇੰਡੀਅਨ ਬੇਸ ਜਾਂ ਮਲਟੀਨੈਸ਼ਨਲ ਸਾਰੀਆਂ ਕੰਪਨੀਆਂ ਕੋਲ ਹੈਗਾ ਸੀ ਵੀ ਤੁਸੀਂ ਪਰਵਾਹ ਨਹੀਂ ਕਰਨੀ, ਗੰਦ ਉੱਗ ਆਵੇ ਥੋੜ੍ਹਾ ਬਹੁਤਾ ਜਾਂ ਜ਼ਿਆਦਾ, ਤੇ ਤੁਸੀਂ ਇਹਨੂੰ ਠੀਕ 17ਵੇਂ 18ਵੇਂ ਦਿਨ ਪਾਣੀ ਲਾ ਦੇਣਾ। ਉਹ ਹੁਣ ਜੱਗੇ ਵੀਰ ਜੀ, ਕੱਲ੍ਹ ਨੂੰ ਪਾਣੀ ਲਾ ਦੇਣਾ?
ਹਾਂਜੀ, ਅੱਜ 17 ਦਿਨ ਹੋ ਗਏ ਕਣਕ ਬੀਜੀ ਨੂੰ, ਕੱਲ੍ਹ ਨੂੰ ਅਸੀਂ ਇਹਨੂੰ ਪਾਣੀ ਲਾਉਣ ਦੀ ਤਿਆਰੀ ਹੈ ਪੂਰੀ।
ਪਾਣੀ ਦੇ ਅਗਾੜੀ ਯੂਰੀਆ ਪਾਈਏ?
ਯੂਰੀਆ ਪਾਵਾਂਗੇ ਜ਼ਰੂਰ।
ਕੁਛ ਪਾਈਏ ਯੂਰੀਆ ਨਾ?
ਹਾਂਜੀ।
ਹਨਾ, ਮਤਲਬ ਕੱਲ੍ਹ ਨੂੰ ਇਹਨੂੰ ਪਾਣੀ ਲਾਉਣਾ ਹੈ, ਲਗਭਗ ਦੋ ਬੋਰੀਆਂ 3 ਕਿੱਲਿਆਂ 'ਚ 30-32 ਕਿਲੋ ਯੂਰੀਆ ਵੀ ਪਾਵਾਂਗੇ। ਤੇ ਸਲਫਰ ਬਾਈ ਜੀ ਨੇ 10-10 ਕਿਲੋ ਥੱਲੇ ਕਣਕ ਦੇ ਨਾਲ ਕੇਰਿਆ ਸੀ। DAP ਸਵਾ ਬੋਰੀ ਕਿ ਡੇਢ?
ਨਹੀਂ, ਡੇਢ ਬੋਰੀ।
DAP ਵੀ ਬਾਈ ਜੀ ਨੇ ਡੇਢ ਬੋਰੀ ਕੇਰੀ ਹੈ। ਹੁਣ ਆਪਾਂ ਇਹਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜ਼ਿੰਕ ਤੇ ਕਾਰਬਨ ਬੇਸ ਜ਼ੀਓਗਜ਼ੋਲ ਪ੍ਰੋਡਕਟ ਆਉਂਦਾ, ਪਾ ਕੇ 25-30 ਕਿਲੋ ਖਾਦ ਦੇ ਨਾਲ ਇਹਨੂੰ ਪਾਣੀ ਲਾਵਾਂਗੇ। ਪਾਣੀ ਲਾਉਣ ਤੋਂ ਬਾਅਦ 'ਚ ਇਹ ਗੰਦ I hope ਵੀ ਬਹਿ ਜਾਣਾ, ਇਹਨੇ ਜਿਹੜਾ ਉੱਗਿਆ ਇਹਨੇ ਮਰ ਜਾਣਾ ਹੈ। ਜ਼ਿਮੀਂਦਾਰਾਂ ਦਾ ਜਿਹੜਾ ਕੁਐਸਚਨ ਸੀ ਉਹ ਇਹ ਸੀ ਵੀ ਅਸੀਂ ਅਵਕੀਰਾ ਨਹੀਂ ਕੀਤੀ, ਅਸੀਂ ਮੋਮੀ ਜੀ ਨਹੀਂ ਕੀਤੀ, ਅਸੀਂ ਅਡਾਮਾ ਦਾ ਅਦਾਕਾ ਨਹੀਂ ਕੀਤਾ, ਅਸੀਂ ਸਟੰਪ ਨਹੀਂ ਪਾਈ, ਅਸੀਂ ਮੈਟਰੀ ਨਹੀਂ ਪਾਈ। ਮੈਂ ਫੇਰ ਇੱਕ ਵਾਰ ਦੱਸਾਂ ਵੀ ਜਿਹੜੇ ਮੇਰੇ ਵੀਰ 2 ਲੀਟਰ ਸਟੰਪ ਪਾਉਂਦੇ ਆ, ਮੈਂ ਸਮਝਦਾ ਵੀ ਉਹ ਮਨੀ ਵੇਸਟ ਆ। ਮੰਨ ਲਓ ਤੁਹਾਡਾ ਮਨ ਕਰਦਾ ਵੀ ਪਾਉਣੀ ਆ ਕੁਛ ਨਾ ਕੁਛ, ਤੇ ਭਾਵੇਂ ਤੁਸੀਂ 150 ਗ੍ਰਾਮ 200 ਲੀਟਰ ਪਾਣੀ ਲਾ ਕੇ ਕੱਲੀ ਮੈਟਰੀਬਿਊਜਨ ਵੀ ਕਰ ਦੋਗੇ, 2 ਲੀਟਰ ਪੈਂਡੀ ਨੂੰ ਤੇ ਉਹ ਕੰਮ ਚੰਗਾ ਕਰਕੇ ਦਊਗੀ। ਪੈਂਡੀ ਮਤਲਬ ਇਹਨੂੰ ਗੁੱਲੀ ਡੰਡੇ ਨੂੰ, ਮੜੂਸੀ ਨੂੰ ਨਹੀਂ ਰੋਕਦੀ। ਸੋ ਕਿਸਾਨ ਦੋਸਤੋ, ਜਿਨ੍ਹਾਂ ਦੀ ਐਸ ਸਥਿਤੀ ਦੀ ਕਣਕ ਹੈਗੀ ਆ ਵੀ 15, ਸੌਰੀ, 17, 18, 20, 21, 22, 25 ਦਿਨ ਦੀ ਹੋ ਗਈ ਹੈ, ਉਹ ਕਹਿੰਦੇ ਵੀ ਆਪਾਂ ਗੰਦ ਲਈ ਕੀ ਕਰੀਏ। ਵੇਖੋ, ਗੰਦ ਐਸ ਸਟੇਜ 'ਚ ਆਪਾਂ ਜੋ ਸਥਿਤੀ ਹੈ ਪਿਛਲੇ 5-7 ਸਾਲ ਦੀ, ਗੰਦ ਸਪਰੇਆਂ ਨਾਲ ਮਰਦਾ ਨਹੀਂ, ਆਪਾਂ ਮੈਨੇਜ ਕਰ ਸਕਦੇ ਹਾਂ। ਮੈਨੇਜ ਕਿੱਦਾਂ ਕਰ ਸਕਦੇ ਹਾਂ? ਵੀ ਆਹ ਹਾਲੇ ਕੈਮਰਾਮੈਨ ਸਾਹਿਬ ਮਾਰਿਓ, ਛੋਟਾ ਛੋਟਾ ਇੱਕ ਇੱਕ ਦੋ ਦੋ ਪੱਤੇ ਦਾ ਗੰਦ ਆ, ਸੂਈਆਂ ਵੀ ਨਿਕਲੀਆਂ ਛੋਟੀਆਂ, ਪੱਤਾ ਨਹੀਂ ਕੱਢਿਆ। ਇਹਨੂੰ ਆਪਾਂ ਇਹ ਕਰ ਸਕਦੇ ਹਾਂ, ਟੈਕਨੀਕਲ ਆਉਂਦਾ ਸਲਫੋਸਲਫੂਰਾਨ, ਜਿਹਨੂੰ ਆਪਾਂ ਲੀਡਰ ਕਹਿ ਦਿੰਦੇ ਆ, ਅਤੁਲ ਦਾ ਲੌਕਸੋ ਦੇ ਨਾਂ ਤੇ ਆਉਂਦਾ ਹੈ, ਉੱਤਮ ਦਾ ਵੀਟੋ ਦੇ ਨਾਂ ਤੇ ਆਉਂਦਾ ਹੈ। ਤੁਸੀਂ ਉਹ ਲੈ ਲਓ ਜੀ ਪੰਜ ਪੈਕਟ 4 ਕਿੱਲੇ, ਨਾਲ ਛੋਟਾ ਹੈ, ਕਈਆਂ ਨੇ ਤੇ ਲੀਫ ਕੱਢੇ ਆ, ਜਿਸ ਤਰ੍ਹਾਂ ਕੈਮਰਾਮੈਨ ਸਾਹਿਬ ਫੇਰ ਆਓ, ਆਹ ਪੱਤੇ ਕੱਢੇ ਆ, ਇੱਕ ਇੱਕ ਦੋ ਦੋ ਪੱਤੇ ਕੱਢ ਲਏ ਆ, ਕਈਆਂ ਦੀਆਂ ਸੂਈਆਂ ਹੈ। ਨਾਲ ਹੀ ਲੈ ਲਓ ਤੁਸੀਂ ਕੋਲਡੀਨੋਫੋਬ, ਯਾਨੀ ਕਿ ਟੌਪਿਕ, ਮੈਂ ਪੁੱਟ ਕੇ ਵਿਖਾ ਦਿੰਦਾ, ਉਹ ਵੀ ਲੈ ਸਕਦੇ ਜੇ, ਉਹ ਵੀ ਲੈ ਸਕਦੇ ਜੇ। ਚੌੜੇ ਪੱਤੇ ਵਾਲੀ ਕੋਈ ਦਵਾਈ ਇਹਦੇ ਵਿੱਚ ਨਾ ਪਾਇਓ। ਤੁਸੀਂ ਮੈਨੇਜ ਕਰ ਸਕਦੇ ਜੇ। ਮੈਨੇਜ ਦਾ ਮਤਲਬ ਕੀ ਆ ਵੀ ਪੰਜ ਡੱਬੇ ਉਹ, ਪੰਜ ਡੱਬੇ ਉਹ, ਦੋਵਾਂ ਅਲੱਗ-ਅਲੱਗ ਬਾਲਟੀਆਂ 'ਚ ਘੋਲ ਕੇ 150 ਲੀਟਰ ਕਿੱਲੇ ਦਾ ਬਰੀਕ ਫੁਹਾਰੇ 'ਚ ਪਾਣੀ ਲਾਉਣਾ ਵਾ ਦੁਪਹਿਰੋਂ ਬਾਅਦ, ਕਿਉਂਕਿ ਟੈਂਪਰੇਚਰ ਹਾਲੇ ਵੀ ਮੇਰੇ ਖਿਆਲ ਨਾਲ 27-28 ਡਿਗਰੀ ਦੇ ਲਾਗੇ ਬੰਨੇ ਹੈਗਾ। ਆਪ ਹੀ ਮੰਨਾਂਗੇ ਆਪਾਂ ਇਹਨੂੰ। ਕੋਸ਼ਿਸ਼ ਕਰੋ ਵੀ ਸਪਰੇਅ ਜਿਹੜੀ ਆ 1 ਵਜੇ ਤੋਂ 2 ਵਜੇ ਤੋਂ ਬਾਅਦ ਚ ਕਰੋ, ਜਿੰਨੇ ਕਿੱਲੇ ਨਿਕਲਦੇ ਆ। ਮੈਨੇਜ ਦਾ ਮਤਲਬ ਇਹ ਆ ਵੀ ਇਹ ਜਿਹੜਾ ਵੀਡਸ ਜੰਮਿਆ ਵਾ, ਹੋ ਸਕਦਾ ਇਹਦੇ ਵਿੱਚੋਂ 70% ਮਰ ਜੇ, 30% ਰਹਿ ਜੇ, 50% ਮਰ ਜੇ, 50% ਰਹਿ ਜੇ, ਪਰ ਆਉਣ ਵਾਲੇ 15 ਦਿਨ ਦੇ ਵਿੱਚ ਇਹ ਗੰਦ ਜਿਹੜਾ ਤੁਹਾਡੀ ਪੈਲੀ ਦੇ ਵਿੱਚ ਗੁੱਲੀ ਡੰਡਾ, ਮੜੂਸੀ ਦੇ ਨਾਂ ਨਾਲ ਤੁਸੀਂ ਜਾਣਦੇ ਜੇ, ਜਮੀ ਕਹਿੰਦੇ ਜੇ ਜਾਂ ਜੰਗਲੀ ਜਮੀ, ਜੰਗਲੀ ਜੌਂਦਰ ਅਲੱਗ ਹੁੰਦੀ ਹੈ, ਇਹ ਗੁੱਲੀ ਡੰਡਾ ਹੀ ਹੈ। ਇਹ ਗਰੋਥ ਨਹੀਂ ਕਰੂਗਾ, ਗਰੋਥ ਨਹੀਂ ਕਰੂਗਾ। ਤੁਹਾਡੀ ਪਾਈ ਖਾਦ ਤੁਹਾਡੀ ਕਣਕ ਨੂੰ ਹੀ ਲੱਗੂਗੀ। ਪਹਿਲਾਂ ਜਿਹੜੀਆਂ ਤੁਸੀਂ ਖਾਦਾਂ ਪਾਈਆਂ ਪੈਲੀ 'ਚ, ਉਹ ਵੀ ਤੁਹਾਡਾ ਕਣਕ ਹੀ ਖਾਊਗੀ, ਕਿਉਂਕਿ ਇਹਦੀ ਖੁਰਾਕ ਬੰਦ ਹੋ ਜਾਣੀ ਆ ਤੇ ਘਰ ਦੀ ਕਣਕ ਆਉਣ ਵਾਲੇ 15 ਦਿਨਾਂ 'ਚ ਹੋਰ ਜ਼ਿਆਦਾ ਬਣ ਜੂਗੀ। ਕੈਮਰਾਮੈਨ ਸਾਹਿਬ, ਥੋੜ੍ਹਾ ਜਿਹਾ ਬਹਿ ਕੇ ਵਿਖਾ ਲਓ ਵੀ ਕਣਕ ਦਾ ਜਰਮੀਨੇਸ਼ਨ ਵੀ ਚੰਗੀ ਆ ਤੇ 17 ਦਿਨ ਦੇ ਹਿਸਾਬ ਨਾਲ ਕਣਕ ਬਹੁਤ ਵਧੀਆ ਵੀ ਆ, ਬਹੁਤ ਸੋਹਣੀ ਕਣਕ ਆ, ਜਮਾ ਵੀ ਚੰਗਾ ਤੇ ਇਹ ਹੋਰ ਜ਼ਿਆਦਾ ਬਣ ਜਾਣੀ ਆ। ਹੁਣ ਤੁਹਾਡਾ ਫਾਇਦਾ ਕੀ ਹੋਣਾ ਕਿ ਜਿਹੜਾ ਸੈਕੰਡ ਲੋਟ ਤੁਹਾਡਾ ਪਾਣੀ ਦੇ ਨਾਲ ਜੰਮਣਾ ਸੀ, ਉਹ ਸਲਫੋਸਲਫੋਰਾਨ ਨੇ ਜੰਮਣ ਨਹੀਂ ਦੇਣਾ, ਉਹ ਤਾਂ ਤੁਹਾਡਾ ਉਹਨੇ ਫਾਇਦਾ ਕਰ ਜਾਣਾ ਐ। ਆਹ ਪਹਿਲੇ ਉੱਗਿਆਂ ਚੋਂ ਕਿਸੇ ਨੂੰ ਤੇ 100 ਪੈਸੇ ਨਤੀਜਾ ਮਿਲ ਜਾਣਾ ਐ, ਕਿਸੇ ਨੂੰ 70 ਪੈਸੇ ਮਿਲ ਜਾਣਾ ਐ ਤੇ ਕਿਸੇ ਨੂੰ 50 ਪੈਸੇ ਮਿਲਣਾ। ਖੇਤ ਦੇ ਹਿਸਾਬ ਨਾਲ ਵਾ ਵੀ ਜਿਨ੍ਹਾਂ ਖੇਤਾਂ ਦੇ ਵਿੱਚ ਦਵਾਈਆਂ ਪਹਿਲਾਂ ਜ਼ਿਆਦੀਆਂ ਪੈ ਚੁੱਕੀਆਂ, ਕਣਕਾਂ 'ਚ ਗੰਦ ਨਹੀਂ ਮਿਲਦਾ, ਉਹਨਾਂ ਨੂੰ ਮਰਦਾ, ਉਹਨਾਂ ਨੂੰ ਨਤੀਜਾ ਘੱਟ ਮਿਲਣਾ ਐ। ਤੇ ਜਿਨ੍ਹਾਂ ਨੇ ਪਹਿਲੀ, ਦੂਜੀ ਵਾਰ ਜਾਂ ਤੀਜੀ ਵਾਰ ਇਹ ਟੈਕਨੀਕਲ ਵਰਤਣੇ ਆ, ਉਹਨਾਂ ਨੂੰ ਨਤੀਜਾ ਜ਼ਿਆਦਾ ਮਿਲ ਜਾਣਾ। ਜਾਂ ਜਿਨ੍ਹਾਂ ਕਈ ਵਾਰ ਲੀਡਰ ਪਾਈ ਆ, ਟੌਪਿਕ ਨਹੀਂ ਪਾਈ, ਕਈਆਂ ਪਿਛਲੇ ਸਾਲ ਟੌਪਿਕ ਪਾਈ ਸੀ, ਲੀਡਰ ਨਹੀਂ ਪਾਈ। ਆਪਾਂ ਇਕੱਲਾ ਵੀ ਕਰ ਸਕਦੇ ਆਂ, 1.5 ਪੈਕਟ ਸਲਫੋਸਲਫੂਰਾਨ ਦਾ, ਯਾਨੀ ਕਿ 6 ਪੈਕਟ 4 ਕਿੱਲੇ, ਜਾਂ ਟੌਪਿਕ ਦੇ 6 ਪੈਕਟ 4 ਕਿੱਲੇ। ਪਰ ਟੌਪਿਕ ਨਾਲੋਂ ਬੈਸਟ ਆਪਸ਼ਨ ਤੁਹਾਡੇ ਲਈ ਇਹ ਰਹੂਗਾ ਸਲਫੋਸਲਫੂਰਾਨ ਦਾ। ਟੌਪਿਕ ਨਾਲ ਮੈਂ ਤਦ ਐਡ ਕੀਤੀ ਆ ਵੀ ਜਿਹੜੇ ਇੱਕ ਇੱਕ ਦੋ ਦੋ ਲੀਫ ਕੱਢ ਆਏ ਆ, ਕਿਉਂਕਿ ਉਹਨੇ ਕੰਮ ਕਰਨਾ ਪੱਤੇ ਰਾਹੀਂ, ਤੇ ਇਹ ਮਰਦੇ ਹੋ ਜਾਣਗੇ, ਹੋ ਸਕਦਾ ਆਪਾਂ ਨੂੰ ਦੋਹਰੇ ਸਪਰੇਅ ਨਾ ਹੀ ਕਰਨੀ ਪਵੇ। ਵੇਖੋ, ਇਸ ਵਾਰ ਲੀਡਰ ਵਾਲਾ ਟੈਕਨੀਕਲ ਕੋਈ 300 ਤੋਂ ਲੈ ਕੇ 325 ਦੇ ਵਿੱਚ ਵਿੱਚ ਤੁਹਾਡੇ ਹੱਥ 'ਚ ਆ ਜਾਣਾ ਤੇ 170 ਕੁ ਰੁਪਈਏ ਤੋਂ ਲੈ ਕੇ 220 ਕੁ ਰੁਪਈਏ ਦੇ ਵਿੱਚ ਵਿੱਚ ਤੁਹਾਡੇ ਹੱਥ 'ਚ ਸਾਰੀਆਂ ਟੌਪਿਕਾਂ ਬਾਈ ਨੇਮ ਬ੍ਰਾਂਡ ਸਮੇਤ ਤੁਹਾਡੇ ਹੱਥ 'ਚ ਆ ਜਾਣਾ। ਰੇਟ ਇੰਟਰਨੈਸ਼ਨਲ ਮਾਰਕੀਟ 'ਚੋਂ ਟੈਕਨੀਕਲਾਂ ਦੇ ਘਟੇ ਹੋਣ ਕਾਰਨ ਇਹਦੇ ਬੜੇ ਘਟੇ ਆ। ਮਹਿੰਗਾ ਨਾ ਖਰੀਦਿਓ, ਬਾਰਗੇਨਿੰਗ ਕਰਕੇ ਖਰੀਦਿਓ। ਤੁਹਾਡੀ ਮਾਰਕੀਟ 'ਚੋਂ ਤਕਰੀਬਨ ਹਰੇਕ ਦੁਕਾਨਦਾਰ ਕੋਲ ਚੀਜ਼ਾਂ ਹੈਗੀਆਂ। ਇਹ ਤੇ ਕਣਕ ਕਿਸਾਨ ਦੋਸਤੋ ਹੈਗੀ ਵਾਹਣ ਵਾਲੀ, ਤੇ ਨਾਲ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੋ ਕਰਮ ਤੇ ਵਿਖਾ ਦਿੰਦਾ ਵੀ ਬਾਈ ਜੀ ਨੇ ਮਟਰ ਲਾਏ ਸੀ ਅਗੇਤੇ, ਤੇ ਮਟਰਾਂ ਵਾਲੀ ਕਣਕ ਵੀ ਲਗਭਗ ਬਾਈ ਜੀ ਕਿੰਨੇ ਦਿਨ ਦੀ ਹੋ ਗਈ?
ਇਹ ਵੀ 16-17 ਦਿਨ ਦੀ ਇਕੱਠੀ ਬੀਜੀ ਆ ਜੀ।
ਲਗਭਗ ਇਕੱਠੀ, ਯਾਨੀ ਕਿ ਮਟਰ ਬਹੁਤ ਅਗੇਤੇ ਲਾਏ। ਕੈਮਰਾਮੈਨ ਸਾਹਿਬ ਵਿਖਾ ਲਿਓ, ਆਹ ਮਟਰਾਂ ਦੇ ਛੋਟੇ ਬੂਟੇ ਵਿੱਚ ਉੱਗੇ ਵੀ ਆ, ਵੀ ਮਟਰਾਂ ਵਾਲੀ ਕਣਕ ਵੀ ਲਗਭਗ ਜਿਹੜੀ ਆ ਨਾ, ਉਹ ਬਰਾਬਰ ਹੀ ਆ ਗਈ। ਥੋੜ੍ਹਾ ਅੱਗੇ ਆ ਜਾਓ, ਉਹ ਇੱਥੇ ਬੰਨੇ ਥੋੜ੍ਹਾ ਗਿੱਲ ਸੀ ਚੁਬੱਚੇ ਦਾ ਕਰਕੇ, ਭਈਆਂ ਪਾਣੀ ਪੂਣੀ ਪੀਤਾ। ਵੀ ਆਹ ਮਟਰਾਂ ਵਾਲੀ ਕਣਕ ਆ, ਇਹ 1 ਮਿੰਟ ਦੇ ਵਿੱਚ ਬਾਈ ਜੀ ਆਪਾਂ ਦੱਸਣਾ ਵੀ ਮਟਰ ਆਪਣੇ ਕਿੰਨੇ ਦਿਨ 'ਚ ਟੁੱਟ ਗਏ ਆ, ਕਿੰਨੇ ਕੁ ਕੁਇੰਟਲ ਲੱਥੇ ਆ ਤੇ ਕੀ ਕੁ ਮਟਰਾਂ ਨੇ ਐਰਕਾ ਦਿੱਤਾ ਤੁਹਾਨੂੰ?
ਵੀਰ ਜੀ, ਐਰਕੀ ਤੇ ਮਤਲਬ 18 ਤਰੀਕ ਨੂੰ ਅਸੀਂ ਮਟਰ ਕੇਰੇ ਸੀ।
18 9।
18 18/9 ਨੂੰ।
9 ਨੂੰ ਅਗੇਤੇ, ਬਹੁਤ ਜ਼ਿਆਦਾ ਅਗੇਤੇ। ਹਾਂ।
ਤੇ ਉਸ ਦੇ ਬਾਵਜੂਦ ਵੀ ਆਪਾਂ ਲਗਭਗ ਬਹੁਤ ਕੇਅਰ ਕੀਤੀ ਹੈ ਭਾਈ ਨੇ, ਜੋ ਜੋ ਆਪਾਂ ਨੂੰ ਆਖਿਆ ਆਪਾਂ ਉਹ ਦਵਾਈਆਂ ਲਗਭਗ ਸਾਰੀਆਂ ਪਾਈਆਂ, ਸਪਰੇਆਂ ਕੀਤੀਆਂ।
ਹਾਂਜੀ।
ਤੇ 9.5 ਕੁਇੰਟਲ ਦੀ ਐਵਰੇਜ ਲਗਭਗ ਕਿੱਲੇ ਦੀ ਲੱਥੀ ਆਪਣੀ।
ਲੱਥ ਆਈ, 2.25 ਕਿੱਲੇ ਸੀ।
80 ਰੁਪਏ ਦੇ ਲਗਭਗ ਆਪਣੇ ਵਿਕੇ ਆ ਜੀ।
78 ਤੁਸੀਂ ਕਹਿ ਰਹੇ ਐਵਰੇਜ ਆ ਗਈ ਸੀ। ਹਾਂ।
78 ਰੁਪਏ ਐਵਰੇਜ।
ਐਵਰੇਜ ਆ ਗਈ, 2.25 ਕਿੱਲੇ ਸੀ ਮੰਨ ਲਓ, ਤੇ ਅਗੇਤੇ ਬਹੁਤ ਜ਼ਿਆਦਾ ਸੀ, ਭਾਅ ਚੰਗਾ ਸੀ, ਘੱਟ ਲੱਥਣ ਦੇ ਬਾਵਜੂਦ ਵੀ ਪੈਸੇ ਪੂਰੇ ਵੱਟੇ ਗਏ ਸੀ। ਸੋ ਐਰਕਾਂ ਵੈਸੇ ਮਟਰਾਂ ਦਾ ਬਹੁਤਾ ਵਧੀਆ ਸੀਜ਼ਨ ਨਹੀਂ ਹੈਗਾ।
ਮਾੜਾ ਰਿਹਾ, ਜ਼ਿਮੀਂਦਾਰ ਦੇ ਪੱਲੇ ਕੁਛ ਨਹੀਂ ਪਿਆ। ਆਲੂ ਵੀ ਜਿਹੜੇ 55-60 ਦਿਨ ਦੇ ਹੋ ਗਏ ਆ, ਥੱਲੇ ਹਾਲੇ ਚੰਗੇ ਦੇ ਹਾਲਾਤਾਂ 'ਚ ਨਹੀਂ ਬੜੇ। ਸੋ ਕਿਸਾਨ ਦੋਸਤੋ, ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਦੇ ਨਾਂ ਦਾ YouTube channel ਸ਼ੁਰੂ ਕੀਤਾ ਹੈ। ਤੁਸੀਂ ਉੱਤੇ ਮੇਰੇ ਦੁਆਰਾ ਪਾਈਆਂ ਵੀਡੀਓ ਵੇਖੋ, ਤੁਹਾਨੂੰ ਚੰਗੀਆਂ ਲੱਗਣ ਆਪਣੇ ਅਗਾੜੀ ਭੈਣ ਭਰਾਵਾਂ ਨੂੰ ਭੇਜੋ, ਸ਼ੇਅਰ ਕਰੋ, ਕਿਉਂਕਿ ਖੇਤੀ ਹੁਣ ਹੋ ਗਈ ਹੈ ਨੌਲੇਜ ਦੀ। ਨੌਲੇਜ ਜਿੰਨੀ ਖੇਤੀ ਬਾਰੇ ਤੁਸੀਂ ਲੈ ਲਓਗੇ, ਓਨਾ ਪ੍ਰੋਫਿਟ ਵੀ ਤੁਹਾਡਾ ਵੱਧਦਾ ਜਾਣਾ। ਜ਼ਰੂਰੀ ਨਹੀਂ ਵੀ ਇੱਕ ਫਸਲ ਨੇ ਨਹੀਂ ਦਿੱਤਾ, ਤੁਸੀਂ ਕ੍ਰੌਪ ਵਾਈਜ਼ ਜ਼ਿਆਦੀਆਂ ਫਸਲਾਂ ਬੀਜਣੀਆਂ ਸਿੱਖੋ। ਜਿੱਦਾਂ ਬਾਈ ਜੀ ਨੇ ਮਟਰ ਲਾ ਕੇ ਕੁਛ ਨਹੀਂ ਬਚਿਆ। ਬਾਈ ਜੀ, ਕਣਕ ਦੇ ਖਰਚੇ ਜੋਗੇ ਪੈਸੇ ਤੇ ਆ ਗਏ।
ਆ ਗਏ ਜੀ, ਆ ਗਏ।
ਕਣਕ ਦੇ ਖਰਚੇ ਜੋਗੇ, ਕਣਕ ਵੀ ਪੂਰੀ ਗੇਤੀ ਆ ਗਈ ਆ।
ਕਣਕ ਪੂਰੀ ਗੇਤੀ ਆ, ਵਾਹਣ ਦੀ ਤੇ ਲਗਭਗ ਇਹ ਮਟਰ
ਬਰਾਬਰ। ਮੰਨ ਲਓ ਜੇ ਮੇਰੇ ਕਹਿਣੇ ਲੱਗਦੇ, ਵੈਸੇ ਮੈਂ ਲਵਾਏ ਇਹਨਾਂ ਨੂੰ 3 ਕਿੱਲੇ।
ਹਾਂਜੀ।
3-4 ਕਿੱਲੇ ਪੈਂਸਲ ਲਵਾਏ। ਮੇਰੇ ਕਹਿਣੇ ਲੱਗਦੇ ਮੈਂ ਮਟਰ ਤੋੜ ਕੇ ਪੈਂਸਲ ਲਵਾਉਣੇ ਸੀ, ਪੈਂਸਲ ਮਟਰ ਤੋੜ ਕੇ ਮੱਕੀ ਦਾ, ਮੂੰਗੀ ਦਾ, ਮਾਵਾਂ ਦਾ, ਫਿਰ ਮਤਲਬ 100 ਡਿਊਰੇਸ਼ਨ 60-60, 70-70 ਦਿਨ ਦੀਆਂ ਫਸਲਾਂ ਸੋਚੋ। ਅਸੀਂ ਵੀ ਸੋਚ ਰਹੇ ਹਾਂ, ਤੁਸੀਂ ਵੀ ਸੋਚੋ ਵੀ ਕਿਹੜੀਆਂ ਹੋ ਸਕਦੀਆਂ। ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਨਾਂ ਦਾ YouTube channel ਸ਼ੁਰੂ ਕੀਤਾ। ਤੁਸੀਂ ਉਹਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ। ਚੰਗੀਆਂ ਗੱਲਾਂ ਨੂੰ ਆਪਣੇ ਕੋਲ ਰੱਖ ਲਿਓ, ਜਿਹੜੀਆਂ ਕੋਈ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ ਉਹ ਸਾਡੀ ਝੋਲੀ 'ਚ ਪਾ ਦਿਓ। ਖੇਤੀਬਾੜੀ ਸੰਬੰਧੀ ਕੋਈ ਵੀ ਤੁਹਾਡੀ ਇਨਕੁਆਇਰੀ ਹੋਵੇ, 9216099188, ਤੁਸੀਂ ਮੈਨੂੰ ਫੋਨ ਕਰਕੇ ਮੇਰੇ ਕੋਲੋਂ ਯੋਗ ਸਲਾਹਾਂ ਲੈ ਸਕਦੇ। ਜਿੰਨੀ ਕੁ ਮੈਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਬੁੱਧ ਦਿੱਤੀ ਹੈ, ਉਸ ਬੁੱਧ ਅਨੁਸਾਰ ਤੁਹਾਡੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।